ਆਪਦੇ ਬੱਚੇ ਦਾ ਜਿਹੜਾ ਕੋਰੇ ਕਾਗਜ਼ ਵਰਗਾ ਦਿਮਾਗ ਹੁੰਦਾ, ਇੱਕ ਪਾਸਾ ਅਸੀਂ ਖੁਦ ਲਿਖਦੇ ਆਂ ਤੇ ਦੂਸਰਾ ਸਫਾ ਟੀਚਰ ਲਿਖਦਾ ਤੇ ਉਹਨੂੰ ਸਾਰਾ ਸਮਾਜ ਪੜ੍ਹਦਾ।
ਅਮਰੀਕਾ, ਕੈਨੇਡਾ ਵਾਪਸ ਭੇਜ ਰਹੇ ਨੇ ਪਲੇਨ ਭਰ ਭਰ ਕੇ। ਅੱਛਾ, ਬਾਹਰੋਂ ਕੱਢਣ ਲੱਗ ਗਏ ਧੱਕੇ ਮਾਰ ਮਾਰ ਕੇ।
ਕਿ ਇਹੋ ਜਿਹੇ ਟੀਚਰ ਹੋਣ ਜੋ ਦਿਖਾਏ ਗਏ ਨੇ ਤੇ ਸਾਡਾ ਸਮਾਜ ਸੁਧਰ ਜੂਗਾ। ਕਿ ਜਗਦੀਪ ਵੜਿੰਗ ਦੀਆਂ ਸਾਰੀਆਂ ਕਹਾਣੀਆਂ, ਚਾਹੇ ਚੱਲ ਜਿੰਦੀਏ ਹੋਵੇ, ਗਲਵੱਕੜੀ ਹੋਵੇ, ਬੂਹੇ ਬਾਰੀਆਂ ਹੋਣ, ਸ਼ਹਿਰ ਹੋਣ, ਬਾਕਮਾਲ ਹੁੰਦੀਆਂ ਤੇ ਸਾਡਾ ਦਿਲ ਕਰਦਾ ਇਹਨਾਂ ਕਹਾਣੀਆਂ 'ਚ ਅਸੀਂ ਫਿੱਟ ਬੈਠੀਏ। ਤੇ ਮੈਂ ਇੱਕੋ ਗੱਲ ਕਹਿਣਾ ਕਿ ਅਸੀਂ 4-5 ਸਾਲ ਤੱਕ ਆਪਦੇ ਬੱਚੇ ਦਾ ਜਿਹੜਾ ਕੋਰੇ ਕਾਗਜ਼ ਵਰਗਾ ਦਿਮਾਗ ਹੁੰਦਾ, ਇੱਕ ਪਾਸਾ ਅਸੀਂ ਖੁਦ ਲਿਖਦੇ ਆਂ, ਉਹ ਅਸੀਂ ਖੁਦ ਪੜ੍ਹਦੇ ਆਂ ਕਿ ਅਸੀਂ ਆਪਦੇ ਬੱਚੇ ਨੂੰ ਕੀ ਸਿੱਖਿਆ ਦਿੱਤੀ, ਤੇ ਦੂਸਰਾ ਸਫਾ ਟੀਚਰ ਲਿਖਦਾ ਤੇ ਉਹਨੂੰ ਸਾਰਾ ਸਮਾਜ ਪੜ੍ਹਦਾ। ਮੈਂ ਤੁਹਾਨੂੰ ਦੱਸਦਾ ਕਿ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਇਹੋ ਜਿਹੇ ਟੀਚਰ ਹੋਣ ਜੋ ਦਿਖਾਏ ਗਏ ਨੇ ਤੇ ਸਾਡਾ ਸਮਾਜ ਸੁਧਰ ਜੂਗਾ। ਮੈਂ ਪੱਤਰਕਾਰਾਂ ਨੂੰ ਤੁਹਾਨੂੰ ਬੇਨਤੀ ਕਰਦਾ ਕਿ ਸਾਹਨੀ ਸਾਹਿਬ ਵਰਗੇ ਮੈਂ ਸ਼ਖਸ ਅੱਗੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹੋ ਜਿਹੇ ਕੰਸੈਪਟ ਸਿਹਤ ਵਾਸਤੇ ਲੈ ਕੇ ਆਉਂਦੇ ਰਹਿਣ। ਤੇ ਤੁਸੀਂ ਪੱਤਰਕਾਰੋ ਪਲੀਜ਼ ਆਪਦੇ ਦਿਲ ਤੇ ਹੱਥ ਰੱਖਿਓ ਕਿ ਕਿਹੋ ਜਿਹਾ ਕੰਸੈਪਟ ਹੈ, ਤੇ ਤੁਹਾਨੂੰ ਜ਼ਰੂਰ ਤੁਹਾਡੇ ਕਹਿਣ ਤੇ ਹੀ ਜਨਤਾ ਇੱਥੇ ਆਊਗੀ। ਬਹੁਤ ਮਿਹਰਬਾਨੀ, ਸ਼ੁਕਰੀਆ।
ਸਾਡੇ ਜਿਹੜੇ ਪਿੰਡਾਂ 'ਚ ਮਾਪੇ ਰੋਂਦੇ ਆ ਨਾ, ਬੱਚੇ ਬਾਹਰ ਜਾਈ ਜਾਂਦੇ ਆ, ਆਹ ਫਿਲਮ ਮਾਪਿਆਂ ਨੂੰ ਰੋਣੋਂ ਹਟਾ ਦੂਗੀ। ਸਾਡੇ ਬੱਚੇ ਬਾਹਰ ਜਾਣੋਂ ਹਟ ਜਾਣਗੇ। ਇੱਥੇ ਐਡੀ ਸੋਹਣੀ ਸਿੱਖਿਆ ਮਿਲੂ, ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਪੈਣੀ। ਬਹੁਤ ਕਮਾਲ ਦਾ ਮੈਸੇਜ ਹੈ। ਇੱਥੇ ਹੋਸ਼ਿਆਰ ਸਿੰਘ ਪੈਦਾ ਹੋਣਗੇ, ਹੋਰ ਹੋਸ਼ਿਆਰ ਸਿੰਘ ਪੈਦਾ ਹੋਣਗੇ। ਔਰ ਜਿਹਨਾਂ ਇਹ ਬੱਚਿਆਂ ਨੇ ਜੋ ਇਹਦੇ 'ਚ ਕਮਿਟਮੈਂਟ ਦਿਖਾਈ ਹੈ, ਕਮਾਲ ਦੀ। ਐਦਾਂ ਦੇ ਬੱਚਿਆਂ ਦੀ ਜਿਹੜੀ ਸਿੱਖਿਆ ਹੈ, ਉਹਦਾ ਜਿਹੜਾ ਪੜ੍ਹਾਉਣ ਦਾ ਤਰੀਕਾ ਹੈ, ਹੁਸ਼ਿਆਰ ਸਿੰਘ ਹੋਣਾਂ ਦੇ ਥਰੂ ਜਿਹੜਾ ਦਿਖਾਇਆ ਗਿਆ, ਉਹ ਤਰੀਕਾ ਹਰ ਥਾਂ ਤੇ ਲਾਗੂ ਹੋ ਜਾਣਾ ਹੈ। ਆਹ ਫਿਲਮ ਦਾ ਬਹੁਤ ਬਹੁਤ ਵੱਡਾ ਅਸਰ ਛੱਡ ਕੇ ਜਾਣਾ ਫਿਲਮ ਨੇ, ਇਹ ਗਰੰਟੀ ਆ ਪੱਕਾ। ਕਿਉਂਕਿ ਮੈਂ ਪਿੰਡਾਂ 'ਚ ਰਹਿਣਾ, ਲੋਕ ਮਾਵਾਂ ਰੋ ਰਹੀਆਂ ਨੇ, ਮੇਰਾ ਪੁੱਤ ਕਦੋਂ ਆਊਗਾ, ਕਦੋਂ ਆਊਗਾ। ਅੱਛਾ, ਬਾਹਰੋਂ ਕੱਢਣ ਲੱਗ ਗਏ ਧੱਕੇ ਮਾਰ ਮਾਰ ਕੇ, ਹੈਂ। ਉਹ ਧੱਕੇ ਵੱਜਣੋਂ ਹਟ ਜਾਣਗੇ ਹੁਣ ਜਿਹੜੇ ਬਾਹਰ ਅਮਰੀਕਾ, ਕੈਨੇਡਾ ਵਾਪਸ ਭੇਜ ਰਹੇ ਨੇ ਪਲੇਨ ਭਰ ਭਰ ਕੇ। ਉਹਦੇ ਵਾਸਤੇ ਬਹੁਤ ਬਹੁਤ ਵੱਡੀ ਸਿੱਖਿਆ ਹੈ। ਸ਼ਾਬਾਸ਼ ਹੋਸ਼ਿਆਰ ਸਿੰਘ ਜੀ।